ਹਾਂਜੀ ਅਮਰਤ, ਕੀ ਹਾਲ ਹੈ ਵੀਰੇ?
ਬਹੁਤ ਵਧੀਆ ਭਰਾ ਜੀ।
ਅੱਛਾ ਅਮਰਤ, ਇਹ ਗਿਰ ਬਰੀਡ ਦੇ ਵਿੱਚ ਆਪਣੇ ਕੋਲ ਵੱਛੀ ਆਈ ਆ, ਇਹ ਵਿਕਾਊ ਆ ਵੀਰੇ?
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ।
ਠੀਕ ਆ। ਤੇ ਉਮਰ ਵੀ ਤਕਰੀਬਨ ਅਮਰਤ ਦੱਸਿਆ ਤੁਸੀਂ ਵੀ ਦੋ ਦੰਦ ਅਜੇ ਬਰਾਬਰ ਨਹੀਂ ਕੀਤੇ,
ਪਿਓਰ ਪਿਓਰ ਦੋ ਦੰਦ ਨਹੀਂ ਹੋਈ ਵੀਰ ਅਜੇ, ਮਤਲਬ ਦੋ ਦੇ ਦੰਦ ਕੱਢੇ ਆ।
ਦੋ ਦੇ ਦੰਦ ਕੱਢੇ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਦੋਸਤੋ ਹਜੇ ਦੋ ਦੇ ਬਰਾਬਰ ਨਹੀਂ ਕੀਤੇ ਗੇ। ਵੱਛੀ ਬਹੁਤ ਪਿਆਰੀ ਆ, ਕੋਈ ਦੋ ਸਵਾ ਦੋ ਸਾਲ ਉਮਰ ਆ ਸਾਰੀ। ਦਿਨ ਕਿੰਨੇ ਕੁ ਲੈਂਦੀ ਆ ਜੇ?
ਵੀਰੇ ਵੀਹ ਦਿਨ ਲੈ ਜਾਊਗੀ।
ਵੀਹ ਕੁ ਦਿਨ।
ਹਾਂਜੀ ਹਾਂਜੀ।
ਲਓ ਦੋਸਤੋ, ਵੀਹ ਕੁ ਦਿਨ ਹਜੇ ਸਮਾਂ ਬਾਕੀ ਆ ਵੱਛੀ ਦਾ। ਸੋ ਗਿਰ ਬਰੀਡ ਦੇ ਵਿੱਚ ਆ, ਕਾਫੀ ਵੀਰ ਸ਼ੌਂਕ ਰੱਖਦੇ ਆ ਗਿਰ ਬਰੀਡ ਦੇ ਵਿੱਚ ਵਹਿੜਾਂ ਖਰੀਦਣ ਦਾ।
ਪੂਰੀ ਨਹੀਂ ਆਉਂਦੀ ਹੈ। ਹਾਂਜੀ ਹਾਂਜੀ
ਤੇ ਵੱਛੀ ਬਹੁਤ ਪਿਆਰੀ ਆ, ਠੀਕ ਆ ਜੀ।
ਹਾਂਜੀ।
ਲਵੀ ਜੀ ਵੱਛੀ ਆ। ਬਾਕੀ ਕਰੈਕਟਰ ਤੁਸੀਂ ਆ ਸਾਹਮਣੇ ਵੇਖ ਲਓ, ਠੀਕ ਆ। ਬਹੁਤ ਖੂਬਸੂਰਤ। ਅਠਾਰਾਂ ਵੀਹ ਅਠਾਰਾਂ ਵੀਹ ਦਿਨ ਹਜੇ ਦਾ ਪਿਆ ਸਮਾਂ ਸੂਣ ਦਾ। ਬਹੁਤ ਵੱਛੀ ਪਿਆਰੀ ਆ, ਠੀਕ ਆ ਜੀ। ਤੇ ਪੂਰੀ ਵੀਡੀਓ ਵੀ ਆਪਾਂ ਜਲਦੀ ਅਪਲੋਡ ਕਰ ਦਿਆਂਗੇ। ਪਿੰਡ ਘੜਕਾ ਤੁਸੀਂ ਖਾਸ ਵਿਜ਼ਿਟ ਕਰਨੀ ਆ, ਘੜਕਾ ਪਿੰਡ ਆ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਤਰਨ ਤਾਰਨ ਲੱਗਦਾ, ਠੀਕ ਆ। ਬਹੁਤ ਖੂਬਸੂਰਤ ਵੱਛੀ, ਚੰਗੀ ਕੱਦ ਕਾਠੀ, ਮੂੰਹੋਂ ਦੰਦੀ ਦੋ ਆ, ਠੀਕ ਆ ਜੀ। ਤੇ ਰੇਟ ਦਿੱਤੇ ਗਏ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ।